ਅਸੀਂ ਬਹੁਤ ਦੁਖੀ ਸੀਗੇ ਜੀ ਇਸ ਗੱਲ ਤੋਂ, ਬਹੁਤ ਕੰਪਲੇਂਟਾਂ ਪਾਤੀਆਂ ਜੀ।
ਤੇ ਅਸੀਂ ਮਤੇ ਵੀ ਪਾਏ ਸੀਗੇ ਪਹਿਲਾਂ ਨਸ਼ੇ ਦੇ ਖਿਲਾਫ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ, ਸਰੇਆਮ ਵੇਚਦੇ ਸੀ।
ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋਂ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ ਹੈ।
ਤੇ ਸਾਡੇ ਏਰੀਏ ਦਾ ਹੀ ਇਹ ਗੰਦ ਨਿਕਲ ਚੁੱਕਿਆ ਜੀ ਇਹ।
ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਦੇ ਹੋਏ ਇਸੇ ਤਰ੍ਹਾਂ ਜਿਹੜਾ ਐਕਸ਼ਨ ਹੈ ਉਹ ਚੱਲਦਾ ਰਹੇ। ਇਹ ਅੱਜ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਉਹਦੇ ਤਹਿਤ ਆਪਾਂ ਬੁਰਜ ਹਰੀ ਸਿੰਘ ਵਿਲੇਜ ਸਦਰ ਰਾਏਕੋਟ ਦੇ ਵਿੱਚ ਖੜੇ ਹਾਂ। ਇੱਥੇ ਇੱਕ ਬਦਨਾਮ ਤਸਕਰ ਸੀਗਾ, ਅਮਰਜੀਤ ਸਿੰਘ ਨਾਮ ਇਹਦਾ ਹੈਗਾ, ਇਹਦੇ ਦੋ ਬੇਟੇ ਹੈਗੇ ਨੇ ਤੇ ਇੱਕ ਵਾਈਫ। ਚਾਰਾਂ ਤੇ ਕਰੀਬ 26 ਪਰਚੇ ਦਰਜ ਹੈਗੇ ਨੇ। ਤੋਂ NDPS ਦੇ ਕਾਫੀ ਪੁਰਾਣੇ ਪਰੇਸ਼ਾਨ ਸੀਗੇ ਲੋਕ ਸਾਰੇ ਪਿੰਡ ਵਾਲੇ, ਤੋਂ ਅੱਜ ਇਹ ਉਸ ਦੇ ਤਹਿਤ ਕਾਰਵਾਈ ਹੋਈ। ਉਹਨਾਂ ਦੇ ਸਾਨੂੰ ਲਿਖ ਕੇ ਆਇਆ ਸੀਗਾ ਮਾਨਯੋਗ DC ਸਾਹਿਬ ਵੱਲੋਂ ਤੇ ਡਿਊਟੀ ਮੈਜਿਸਟ੍ਰੇਟ ਅਪਾਇੰਟ ਹੋਏ ਹੋਏ ਆ ਤੇ ਅਸੀਂ ਉਹਨਾਂ ਨੂੰ ਅੱਜ ਸਪੋਰਟ ਕਰ ਰਹੇ ਹਾਂ ਪੁਲਿਸ ਫੋਰਸ ਦੇ ਕੇ, ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰਹੇ ਤੇ ਉਹਨਾਂ ਦੇ ਘਰ ਤੇ ਅੱਜ ਇਹ ਜਿਹੜਾ ਹੈਗਾ ਬਦਨਾਮ ਸਮਗਲਰ ਹੈ, ਉਹਦੇ ਘਰ ਤੇ ਅੱਜ ਐਕਸ਼ਨ ਅਸੀਂ ਕਰ ਰਹੇ ਹਾਂ।
ਅਸੀਂ ਬਹੁਤ ਦੁਖੀ ਸੀਗੇ ਜੀ ਇਸ ਗੱਲ ਤੋਂ, ਬਹੁਤ ਕੰਪਲੇਂਟਾਂ ਪਾਤੀਆਂ ਜੀ ਸੀਗੀਆਂ ਜੀ, ਪਰ ਸੀਐਮ ਸਾਹਿਬ ਨੇ ਜੇ ਜਿਹੜਾ ਪਰਉਪਕਾਰ ਕਰਿਆ ਵਾ ਸਾਡੇ ਤੇ, ਪਿੰਡ ਵਾਸੀਆਂ ਤੇ, ਤੇ ਸਾਡੇ ਏਰੀਏ ਦਾ ਹੀ ਇਹ ਗੰਦ ਨਿਕਲ ਚੁੱਕਿਆ ਜੀ। ਇਹ 8-10 ਪਿੰਡਾਂ ਦੀ ਸਮਗਲਰ ਸੀਗੀ ਜੀ ਇਹ। ਅਸੀਂ ਬਹੁਤ ਦੁਖੀ ਸੀਗੇ ਜੀ। ਅਸੀਂ ਸੀਐਮ ਸਾਹਿਬ ਦਾ ਤੇ ਐਸਐਸਪੀ ਸਾਹਿਬ ਦਾ ਤੇ ਡਿਪਟੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਤੇ ਅਸੀਂ ਮਤੇ ਵੀ ਪਾਏ ਸੀਗੇ ਪਹਿਲਾਂ ਨਸ਼ੇ ਦੇ ਖਿਲਾਫ, ਪਰ ਇਹਨਾਂ ਨੇ ਕੋਈ ਗੌਰ ਨਹੀਂ ਕੀਤੀ ਜੀ, ਸਰੇਆਮ ਵੇਚਦੇ ਸੀ। ਤੇ ਪੁਲਿਸ ਮਹਿਕਮੇ ਦਾ ਬਹੁਤ ਬਹੁਤ ਧੰਨਵਾਦ ਤੇ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਪੰਜਾਬ 'ਚ ਐਡਾ ਵੱਡਾ ਕਦਮ ਚੁੱਕਿਆ। ਸਾਰਾ ਪਿੰਡ ਹੀ ਬਹੁਤ ਖੁਸ਼ ਆ ਜੀ ਭਗਵੰਤ ਮਾਨ ਸਰਕਾਰ ਤੋਂ ਤੇ ਮਹਿਕਮੇ ਤੋਂ ਜੀ।
ਇਹ ਜਿਹੜੀ ਮੁਹਿੰਮ ਹੈ ਜੀ, ਉਹ ਬਿਲਕੁਲ ਅੱਗੇ ਹੀ ਇਸੇ ਤਰ੍ਹਾਂ ਚੱਲਦੀ ਰਹੇਗੀ। ਜਿਹੜੇ ਵੀ ਕੋਈ ਬਦਨਾਮ ਤਸਕਰ ਹੈਗੇ ਨੇ, ਜਿਹੜੀ ਸਾਨੂੰ ਲਿਖ ਕੇ ਆਏਗਾ ਪ੍ਰਾਪਰਟੀ ਤੇ, ਤੇ ਅਸੀਂ ਬਿਲਕੁਲ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਦੇ ਹੋਏ ਇਸੇ ਤਰ੍ਹਾਂ ਜਿਹੜਾ ਐਕਸ਼ਨ ਹੈ ਉਹ ਚੱਲਦਾ ਰਹੇਗਾ।